ਹੈਲੋ ਸਟੂਡੈਂਟਸ, ਮੈਂ ਖੁਸ਼ਬੂ ਇੱਕ ਵਾਰ ਫੇਰ ਤੋਂ ਮੇਰੇ ਸਾਰੇ ਹੀ ਸਟੂਡੈਂਟਸ ਦਾ ਸਵਾਗਤ ਕਰਦੀ ਹਾਂ ਜੀ ਆਪਣੇ ਯੂਟਿਊਬ ਚੈਨਲ VISHVAS STUDIES ਤੇ। ਤਾਂ ਸਟੂਡੈਂਟਸ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਜੋ ਮੈਰਿਟੋਰੀਅਸ ਸਕੂਲ ਦੁਆਰਾ ਮੈਰਿਟ ਲਿਸਟ ਜਾਰੀ ਕੀਤੀ ਹੈ ਬॉयਜ਼ ਐਂਡ ਗਰਲਸ ਦੀ, ਉਹ ਆਪਾਂ ਡਿਸਕਸ ਕਰਾਂਗੇ। ਆਪਾਂ ਦੇਖਾਂਗੇ ਕਿ ਮੈਰਿਟ ਲਿਸਟ ਦੇ ਵਿੱਚ ਆਪਾਂ ਆਪਣਾ ਨਾਮ ਕਿਸ ਤਰ੍ਹਾਂ ਵੇਖ ਸਕਦੇ ਹਾਂ, ਜਾਂ ਜਿਨ੍ਹਾਂ ਬੱਚਿਆਂ ਦਾ ਨਾਮ ਮੈਰਿਟ ਲਿਸਟ ਦੇ ਵਿੱਚ ਨਹੀਂ ਆਇਆ, ਉਹ ਆਪਣਾ ਨਾਮ ਕਿਵੇਂ ਦੇਖਣ ਜਾਂ ਇਸ ਦਾ ਮਤਲਬ ਕੀ ਸਮਝਣ। ਤਾਂ ਇਹ ਵੀਡੀਓ ਬਹੁਤ ਹੀ ਹੈਲਪਫੁਲ ਹੋਣ ਵਾਲੀ ਹੈ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਤਾਂ ਸ਼ੁਰੂ ਕਰਨ ਤੋਂ ਪਹਿਲਾਂ ਸਟੂਡੈਂਟਸ, ਜੇਕਰ ਚੈਨਲ ਤੇ ਨਵੇਂ ਹੋ ਜੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਤਾਂ ਕਿ ਇਹ ਚੈਨਲ ਹਮੇਸ਼ਾ ਇਸੇ ਤਰ੍ਹਾਂ ਹੀ ਤੁਹਾਡੀ ਮਦਦ ਕਰਦਾ ਰਹੇ। ਤਾਂ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਓ ਸਟੂਡੈਂਟਸ, ਅੱਜ ਦੀ ਇਹ ਵੀਡੀਓ ਸ਼ੁਰੂ ਕਰੀਏ। ਤਾਂ ਸਟੂਡੈਂਟਸ, ਜਿਵੇਂ ਕਿ ਤੁਹਾਨੂੰ ਮੈਂ ਆਪਣੀ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਕਿ ਮੈਰਿਟੋਰੀਅਸ ਸਕੂਲ ਦੇ ਵਿੱਚ ਜੋ ਕਾਉਂਸਲਿੰਗ ਦਾ ਸੈਸ਼ਨ ਹੈ ਬੇਟਾ, ਉਹ ਸ਼ੁਰੂ ਹੋ ਚੁੱਕਿਆ ਹੈ, ਰਾਈਟ? ਕੱਲ੍ਹ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਕਿ ਕਿਸ ਤਰ੍ਹਾਂ ਕਾਉਂਸਲਿੰਗ ਹੈ ਜਿਹੜੀ ਉਹ ਨੌਂ ਮਈ ਤੋਂ ਸਟਾਰਟ ਹੋ ਰਹੀ ਹੈ, ਅਲੱਗ-ਅਲੱਗ ਦਿਨ ਕਾਉਂਸਲਿੰਗ ਹੋਵੇਗੀ, ਮੈਰਿਟ ਦੇ ਅਕੋਰਡਿੰਗ ਤੁਸੀਂ ਆਪਦਾ ਕਾਉਂਸਲਿੰਗ ਤੇ ਪਹੁੰਚਣਾ ਹੈ, ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈ, ਇਹ ਸਾਰੀਆਂ ਗੱਲਾਂ ਆਪਾਂ ਡਿਟੇਲ ਦੇ ਵਿੱਚ ਡਿਸਕਸ ਕਰ ਚੁੱਕੇ ਹਾਂ ਪਿਛਲੀ ਵੀਡੀਓ ਦੇ ਵਿੱਚ। ਜੇਕਰ ਤੁਸੀਂ ਉਹ ਵੀਡੀਓ ਨਹੀਂ ਦੇਖੀ ਬੇਟਾ, ਤਾਂ ਲਿੰਕ ਜਿਹੜਾ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ, ਉੱਥੋਂ ਜ਼ਰੂਰ ਦੇਖੋ, ਤਾਂ ਕਿ ਜਦੋਂ ਤੁਸੀਂ ਕਾਉਂਸਲਿੰਗ ਦੇ ਵਿੱਚ ਜਾਓ, ਤੁਹਾਡੀ ਤਿਆਰੀ ਦੇ ਵਿੱਚ, ਤੁਹਾਡੇ ਡਾਕੂਮੈਂਟਸ ਦੇ ਵਿੱਚ ਕਿਸੇ ਤਰ੍ਹਾਂ ਦੀ ਕਮੀ ਨਾ ਰਹੇ। ਤਾਂ ਹੁਣ ਆਪਾਂ ਡਿਸਕਸ ਕਰਦੇ ਹਾਂ ਬੇਟਾ ਮੈਰਿਟ। ਕਲੀਅਰ? ਦੇਖੋ, ਮੇਰੇ ਸਾਹਮਣੇ ਜੋ ਪੀਡੀਐਫ ਖੋਲ੍ਹੀ ਹੋਈ ਹੈ ਮੈਂ, ਉਹ ਕਿਹੜੀ ਹੈਗੀ ਹੈ? ਦੇਖੋ ਜੀ, merit merit cum counselling schedule for eligible candidate of meritorious entrance exam male। ਠੀਕ ਹੈ? ਤਾਂ ਆਪਾਂ ਇਹ ਜਿਹੜੀ ਮੈਰਿਟ ਹੈ ਕਿਹੜੀ ਦੇਖ ਰਹੇ ਹਾਂ ਆਪਾਂ? ਇਹ ਬॉयਜ਼ ਦੀ ਦੇਖ ਰਹੇ ਹਾਂ ਪਹਿਲੀ ਗੱਲ ਤਾਂ। ਠੀਕ ਹੈ ਜੀ? ਦੇਖੋ, ਇਸ ਇਹਦੇ ਵਿੱਚ ਕੀ ਕੀ ਦਿੱਤਾ ਹੋਇਆ ਬੇਟਾ, ਧਿਆਨ ਨਾਲ ਦੇਖੋ। ਸਭ ਤੋਂ ਪਹਿਲਾਂ ਤੁਹਾਨੂੰ ਦਿੱਤਾ ਹੋਇਆ ਤੁਹਾਡਾ ਸੀਰੀਅਲ ਨੰਬਰ, ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਕੀ ਕਹਿੰਦੇ ਆ ਬੇਟਾ? ਲੜੀ ਨੰਬਰ। ਕੀ ਕਹਿੰਦੇ ਆ ਆਪਾਂ? ਲੜੀ ਨੰਬਰ। ਤੁਸੀਂ ਇਹ ਲੜੀ ਨੰਬਰ ਹੀ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ। ਇਸ ਲੜੀ ਨੰਬਰ ਦੇ ਅਕੋਰਡਿੰਗ ਹੀ ਤੁਸੀਂ ਜਿਹੜਾ ਆਪਦਾ ਕਾਉਂਸਲਿੰਗ ਤੇ ਜਾਣਾ ਹੈ। ਦੂਜੇ ਤੇ ਤੁਹਾਡਾ ਐਪਲੀਕੇਸ਼ਨ ਨੰਬਰ ਦਿੱਤਾ ਹੋਇਆ ਬੇਟਾ, ਰੋਲ ਨੰਬਰ ਦਿੱਤਾ ਹੋਇਆ ਹੈ, ਸਟੂਡੈਂਟ ਦਾ ਨਾਮ ਦਿੱਤਾ ਹੋਇਆ ਹੈ, ਫਾਦਰ ਨੇਮ ਦਿੱਤਾ ਹੈ, ਡੇਟ ਆਫ ਬਰਥ, ਜੈਂਡਰ, ਕਿੰਨੇ ਮਾਰਕਸ ਨੇ ਬੱਚੇ ਦੇ, ਠੀਕ ਹੈ ਜੀ, ਮੈਰਿਟ ਨੰਬਰ, ਕਾਉਂਸਲਿੰਗ ਆ ਦੇਖੋ, ਸਭ ਤੋਂ ਵਧੀਆ ਗੱਲ ਇਹ ਹੈ ਕਿ ਕਾਉਂਸਲਿੰਗ ਡੇਟ ਵੀ ਦਿੱਤੀ ਹੋਈ ਹੈ ਵੀ ਕਦੋਂ ਜਾਣਾ ਹੈ। ਰਿਪੋਰਟਿੰਗ ਟਾਈਮ ਅੱਠ ਵਜੇ, ਫਿਰ category in which applied general। ਠੀਕ ਹੈ ਜੀ। ਤਾਂ ਇਸ ਤਰ੍ਹਾਂ ਹਰ ਇੱਕ ਬੱਚੇ ਦੇ ਐਪਲੀਕੇਸ਼ਨ ਸੀਰੀਅਲ ਨੰਬਰ ਦਿੱਤਾ ਹੋਇਆ ਬੇਟਾ, ਉਹਦਾ application number, roll number, student name, father name, date of birth, gender, marks। ਤੇ ਸਭ ਤੋਂ ਵਧੀਆ ਚੀਜ਼ ਜੋ ਮੈਨੂੰ ਲੱਗੀ ਇਸ ਮੈਰਿਟ ਲਿਸਟ ਦੀ ਉਹ ਇਹ ਹੈ ਕਿ ਹਰ ਬੱਚੇ ਦੇ ਨਾਮ ਦੇ ਅੱਗੇ ਕੀ ਦਿੱਤਾ ਹੋਇਆ ਬੇਟਾ? ਕੀ ਦਿੱਤਾ ਹੋਇਆ ਹਰ ਬੱਚੇ ਦੇ ਨਾਮ ਦੇ ਅੱਗੇ? ਉਹਨਾਂ ਨੇ ਕਾਉਂਸਲਿੰਗ ਡੇਟ ਵੀ ਦਿੱਤੀ ਹੋਈ ਹੈ ਬੇਟਾ, ਕਿ ਕਿਹੜੇ ਬੱਚੇ ਨੇ ਕਾਉਂਸਲਿੰਗ ਲਈ ਕਦੋਂ ਜਾਣਾ ਹੈ ਤੇ ਕਿੰਨੇ ਵਜੇ ਜਾਣਾ ਹੈ। ਕਲੀਅਰ ਬੇਟਾ? ਇਹ ਮੈਰਿਟ ਲਿਸਟ ਹੈ ਜਿਹੜੀ, ਇਹ ਬॉयਜ਼ ਦੀ ਹੈ। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਵੱਡੀ ਇਹ ਲਿਸਟ ਹੈਗੀ ਹੈ। ਇਹਦਾ ਲਿੰਕ ਵੀ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦਊਂਗੀ, ਤੁਸੀਂ ਉੱਥੋਂ ਦੇਖ ਸਕਦੇ ਹੋ ਆਪਦਾ ਨੇਮ। ਕਲੀਅਰ? ਠੀਕ ਹੈ ਜੀ। ਕਾਫੀ ਬੱਚੇ ਨੇ, ਲੜੀ ਨੰਬਰ ਤੁਸੀਂ ਧਿਆਨ ਦੇ ਵਿੱਚ ਰੱਖਣਾ ਹੈਗਾ, ਇਸ ਦੇ ਅਕੋਰਡਿੰਗ ਹੀ ਤੁਸੀਂ ਉੱਥੇ ਪਹੁੰਚਣਾ ਹੈਗਾ। ਹੁਣ ਦੇਖੋ, ਇਹ ਜੋ ਲਿਸਟ ਹੈਗੀ ਬੇਟਾ, ਇਹ ਬਹੁਤ ਵੱਡੀ ਹੈ। ਕਲੀਅਰ? ਹੁਣ ਇਹਦੇ ਵਿੱਚ ਤੁਸੀਂ ਆਪਣਾ ਨੇਮ ਕਿਵੇਂ ਦੇਖੋਗੇ? ਸਭ ਤੋਂ ਪਹਿਲਾਂ ਤੁਸੀਂ ਪੀਡੀਐਫ ਖੋਲੋਗੇ। ਪੀਡੀਐਫ ਖੋਲ ਕੇ ਤੁਹਾਨੂੰ ਦੇਖੋ ਸਾਈਡ ਤੇ ਆ ਥ੍ਰੀ ਡੋਟਸ ਦਿਖ ਰਹੇ ਹੋਣਗੇ, ਠੀਕ ਹੈ? ਇਸ ਤੇ ਕਲਿੱਕ ਕਰੋਗੇ, ਫਿਰ ਬੇਟਾ ਤੁਹਾਡੇ ਕੋਲ ਆਪਸ਼ਨ ਆਏਗੀ ਫਾਈਂਡ ਦੀ। ਫਾਈਂਡ ਤੇ ਕਲਿੱਕ ਕਰੋਗੇ ਤੇ ਇੱਥੇ ਆਪਦਾ ਨਾਮ ਹੈ ਜਿਹੜਾ ਉਹ ਸਰਚਿਤ ਸਰਚ ਕਰ ਲਓਗੇ। ਜਿਵੇਂ ਮੈਂ ਵੈਸੇ ਇੱਕ ਬੱਚੇ ਦਾ ਨਾਮ ਸਰਚ ਕਰਦੀ ਹਾਂ, ਪਾਰਸ, ਤਾਂ ਆ ਦੇਖੋ, ਇਹਨਾਂ ਨੇ ਪਾਰਸ ਨਾਂ ਦਾ ਬੱਚਾ ਸਰਚ ਕਰ ਦਿੱਤਾ, ਕਿਉਂਕਿ ਐਡੀ ਵੱਡੀ ਪੀਡੀਐਫ 'ਚ ਉਹਦਾ ਨਾਮ ਲੱਭਣਾ ਤਾਂ ਐਵੇਂ ਤਾਂ ਬਹੁਤ ਔਖਾ ਹੈ। ਆ ਦੇਖੋ, ਜਿੰਨੇ ਵੀ ਪਾਰਸ ਨਾਂ ਦੇ ਬੱਚਿਆਂ ਨੇ ਪੇਪਰ ਦਿੱਤੇ ਆ, ਉੱਥੋਂ ਤੁਸੀਂ ਦੇਖ ਸਕਦੇ ਹੋ। ਦੇਖੋ, ਸਾਰੇ ਆ ਰਹੇ ਨੇ। ਠੀਕ ਹੈ। ਇੱਕ ਵਾਰ ਫੇਰ ਮੈਂ ਦੱਸ ਦਿੰਦੀ ਹਾਂ ਕਿਵੇਂ ਸਰਚ ਕਰੋਗੇ। ਥ੍ਰੀ ਡੋਟਸ ਤੇ ਕਲਿੱਕ ਕਰੋਗੇ, ਉਸ ਤੋਂ ਬਾਅਦ ਫਾਈਂਡ ਤੇ ਜਾਓਗੇ। ਜਿਵੇਂ ਮੰਨ ਲਓ ਮੈਂ ਇੱਕ ਬੱਚੇ ਦਾ ਨਾਮ ਵੈਸੇ ਹੀ ਸਰਚ ਕਰ ਲੈਂਦੀ ਹਾਂ, ਗੁਰਪ੍ਰੀਤ। ਠੀਕ ਹੈ ਜੀ। ਇੱਥੋਂ ਸਰਚ ਕਰੂੰਗਾ, ਦੇਖੋ ਜਿਹੜੇ ਗੁਰਪ੍ਰੀਤ ਨਾਂ ਦੇ ਬੱਚੇ ਸਰਚ ਹੋਣੇ ਸ਼ੁਰੂ ਹੋ ਗਏ। ਕਲੀਅਰ? ਤਾਂ ਇਸ ਤਰ੍ਹਾਂ ਤੁਸੀਂ ਬੇਟਾ ਇਸ ਪੀਡੀਐਫ ਦੇ ਵਿੱਚ ਆਪਦਾ ਜਿਹੜਾ ਨੇਮ ਹੈਗਾ ਉਹ ਦੇਖ ਸਕਦੇ ਹੋ। ਕਲੀਅਰ? ਕਿੰਨੇ ਬੱਚਿਆਂ ਦੇ ਨਾਮ ਆਏ ਨੇ, ਆਪਾਂ ਵੇਖ ਲੈਂਦੇ ਹਾਂ। ਬॉयਜ਼ ਦਾ, ਬॉयਜ਼ ਦੀ ਮੈਨੂੰ ਲੱਗਦਾ ਕਾਫੀ ਵੱਡੀ ਪੀਡੀਐਫ ਇਹ ਆਈ ਹੈਗੀ ਹੈ। ਆ ਦੇਖੋ, ਦੋ ਹਜ਼ਾਰ ਚਾਰ ਸੌ ਇੱਕੀ ਬੱਚਿਆਂ ਦਾ ਨਾਮ ਹੈ ਜਿਹੜਾ ਆਇਆ ਹੈਗਾ। ਕਲੀਅਰ? ਇਸੇ ਤਰ੍ਹਾਂ ਹੀ ਇਸੇ ਤਰ੍ਹਾਂ ਹੀ ਬੇਟਾ ਜਿਹੜੀ ਮੈਰਿਟ ਸੂਚੀ ਆ, ਉਹ ਫੀਮੇਲਸ ਦੀ ਹੈ, ਠੀਕ ਹੈ। ਤੁਸੀਂ ਵੇਖ ਸਕਦੇ ਹੋ, ਇਹ ਜਿਹੜੀ ਮੈਰਿਟ ਸੂਚੀ ਹੈ, ਇਹ ਫੀਮੇਲਸ ਦੀ ਹੈ। ਇਹਦੇ ਵਿੱਚ ਵੀ same serial number, application number, roll number, student name, father name, date of birth, gender, marks, merit number, counselling, ਠੀਕ ਹੈ, ਡੇਟ, ਰਿਪੋਰਟਿੰਗ ਟਾਈਮ, ਸਾਰਾ ਕੁਝ ਦਿੱਤਾ ਹੋਇਆ ਬੇਟਾ। ਜਿਵੇਂ ਹੁਣ ਆਪਾਂ ਪਹਿਲੇ ਬੱਚੇ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਐਪਲੀਕੇਸ਼ਨ ਨੰਬਰ ਦਿੱਤਾ ਹੋਇਆ, ਰੋਲ ਨੰਬਰ। ਪਹਿਲੇ ਬੱਚੇ ਦਾ ਜਿਹੜਾ ਰੈਂਕ ਆਇਆ ਹੈਗਾ ਜਸਪ੍ਰੀਤ ਕੌਰ, ਉਹਦੇ ਫਾਦਰ ਦਾ ਨੇਮ ਹੈਗਾ ਜਸਪਾਲ ਸਿੰਘ, ਡੇਟ ਆਫ ਬਰਥ ਹੈਗੀ ਬੱਚੇ ਦੀ ਦਸ ਅਪ੍ਰੈਲ ਦੋ ਹਜ਼ਾਰ ਅੱਠ, ਫੀਮੇਲ, ਇੱਕ ਸੌ ਤਰਤਾਲੀ ਨੰਬਰ ਨੇ ਬੱਚੇ ਦੇ, ਨੌਂ ਮਈ ਨੂੰ ਇਹਨੂੰ ਬੁਲਾਇਆ ਬੇਟਾ, ਕੈਟੇਗਰੀ ਉਹਦੀ ਜਨਰਲ ਆ, ਠੀਕ ਹੈ। ਸਰਚ ਕਰਨਾ ਤੁਹਾਨੂੰ ਮੈਂ ਫੇਰ ਦੱਸ ਦਿੰਦੀ ਹਾਂ। ਥ੍ਰੀ ਡੋਟਸ 'ਤੇ ਕਲਿੱਕ ਕਰੋਗੇ, ਠੀਕ ਹੈ ਜੀ, ਇੱਥੇ ਆਪਦਾ ਨਾਮ ਹੈ ਜਿਹੜਾ ਤੁਸੀਂ ਉਹ ਸਰਚ ਹੈ ਬੇਟਾ ਉਹ ਕਰਨਾ। ਆਹ ਦੇਖੋ, ਮੈਂ ਸੁਮਿਤਾ ਨਾਮ ਸਰਚ ਕੀਤਾ ਤਾਂ ਇੱਥੇ ਸਰਚ ਹੋ ਗਿਆ ਹੈਗਾ, ਠੀਕ ਹੈ। ਕਿਉਂਕਿ ਬੇਟਾ ਉਵੇਂ ਤਾਂ ਜਿਹੜੀ ਪੀਡੀਐਫ ਹੈਗੀ ਉਹ ਬਹੁਤ ਵੱਡੀ ਹੈ, ਤੁਹਾਡੇ ਲਈ ਬਹੁਤ ਮੁਸ਼ਕਿਲ ਹੋ ਜਾਣਾ ਆਪਦੇ ਨੇਮਸ ਨੂੰ ਦੇਖਣਾ, ਕਲੀਅਰ? ਤੇ ਇਸ ਤੋਂ ਬਾਅਦ ਆਪਾਂ ਹੁਣ ਗੱਲ ਕਰਾਂਗੇ ਕੁਝ ਗੱਲਾਂ ਦੀ, ਜਿਵੇਂ ਕਿ ਕੁਝ ਬੱਚਿਆਂ ਦੇ ਨੇਮ ਹੈਗੇ ਜਿਹੜੇ ਬॉयਜ਼ ਐਂਡ ਗਰਲਸ ਦੇ, ਉਹ ਇਸ ਪੀਡੀਐਫ ਦੇ ਵਿੱਚ ਨਹੀਂ ਆਏ। ਉਹ ਆਪਣੇ ਨਾਮ ਕਿਵੇਂ ਦੇਖਣ ਜਾਂ ਕੀ ਮਤਲਬ ਇਸ ਦਾ ਸਮਝਣ ਵੀ ਉਹਨਾਂ ਦਾ ਜਿਹੜਾ ਨਾਮ ਹੈਗਾ ਉਹ ਇਸ ਲਿਸਟ ਦੇ ਵਿੱਚ ਕਿਉਂ ਨਹੀਂ ਆਇਆ। ਤਾਂ ਉਹ ਗੱਲ ਡਿਸਕਸ ਕਰਨ ਤੋਂ ਪਹਿਲਾਂ ਬੇਟਾ ਮੈਂ ਇਸ ਦੋਵੇਂ ਪੀਡੀਐਫਸ ਦੇ ਬॉयਜ਼ ਐਂਡ ਗਰਲਸ ਇਹਨਾਂ ਦੇ ਲਿੰਕ ਹੈ ਜਿਹੜੇ ਉਹ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗੀ। ਤੁਸੀਂ ਉੱਥੋਂ ਵੀ ਸਿੱਧਾ ਲਿੰਕ 'ਤੇ ਕਲਿੱਕ ਕਰਕੇ, ਠੀਕ ਹੈ ਜੀ, ਸਿੱਧਾ ਇਹ ਪੀਡੀਐਫ ਖੋਲ੍ਹ ਸਕਦੇ ਹੋ। ਤੇ ਤੁਹਾਨੂੰ ਮੈਂ ਸਰਚ ਤਾਂ ਬੇਟਾ ਕਰਨਾ ਸਿਖਾ ਹੀ ਦਿੱਤਾ ਨੇਮ, ਤੁਸੀਂ ਆਪਦਾ ਸਰਚ ਕਰ ਸਕਦੇ ਹੋ। ਕਲੀਅਰ ਪੁੱਤ ਸਾਰਿਆਂ ਨੂੰ? ਠੀਕ ਹੈ। ਤੇ ਇਹ ਪੀਡੀਐਫ ਦੇ ਵਿੱਚ ਦੇਖੋ ਕਿੰਨੀਆਂ ਗਰਲਸ ਦੇ ਨੇਮ ਆਏ ਨੇ, ਆਪਾਂ ਦੇਖ ਲੈਂਦੇ ਹਾਂ। ਇਹ ਆਏ ਨੇ ਬੇਟਾ, ਦੇਖੋ, ਤਿੰਨ ਹਜ਼ਾਰ ਅੱਠ ਸੌ ਤਰਤਾਲੀ ਨਾਮ ਇਸ ਲਿਸਟ ਦੇ ਵਿੱਚ ਆਏ ਨੇ। ਕਲੀਅਰ? ਹਾਂਜੀ ਬੇਟਾ, ਹੁਣ ਕੁਝ ਡਾਊਟਸ ਹੈ ਜੋ ਤੁਹਾਡੇ ਮਨ ਦੇ ਵਿੱਚ ਇਸ ਮੈਰਿਟੋਰੀਅਸ ਸਕੂਲ ਦੀ ਕਾਉਂਸਲਿੰਗ ਨਾਲ ਸੰਬੰਧਿਤ, ਉਹ ਆਪਾਂ ਕਲੀਅਰ ਕਰਦੇ ਹਾਂ। ਸਭ ਤੋਂ ਪਹਿਲਾ ਡਾਊਟ, ਗੱਲਾਂ ਨੂੰ ਧਿਆਨ ਨਾਲ ਸੁਣਨਾ ਬੇਟਾ, ਕਾਫੀ ਤੁਹਾਡੇ ਡਾਊਟਸ ਹੈ ਜਿਹੜੇ ਉਹ ਕਲੀਅਰ ਹੋ ਜਾਣਗੇ। ਜਿਨ੍ਹਾਂ ਬੱਚਿਆਂ ਦਾ ਨਾਂ ਮੈਰਿਟ ਲਿਸਟ ਵਿੱਚ ਹੈ, ਕੇਵਲ ਉਹੀ ਬੱਚੇ ਕਾਉਂਸਲਿੰਗ ਲਈ ਜਾਣਗੇ।
ਬੱਚਿਆਂ ਦੇ ਨਾਮ ਦੇ ਨਾਲ ਮੈਰਿਟ ਨੰਬਰ ਅਤੇ ਕਾਉਂਸਲਿੰਗ ਦੀ ਮਿਤੀ ਅਤੇ ਕਾਉਂਸਲਿੰਗ ਦਾ ਸਮਾਂ ਨਾਲ ਦੱਸਿਆ ਗਿਆ ਹੈ। ਤਾਂ ਮੋਸਟ ਇੰਪੋਰਟੈਂਟ ਪੁਆਇੰਟ ਹੈ ਬੇਟਾ, ਕਿਉਂਕਿ ਕਾਫੀ ਬੱਚਿਆਂ ਦੇ ਮੈਸੇਜ ਆ ਰਹੇ ਨੇ ਕਿ ਮੈਮ, ਸਾਡਾ ਨਾਮ ਮੈਰਿਟ ਲਿਸਟ ਦੇ ਵਿੱਚ ਨਹੀਂ ਆਇਆ। ਤਾਂ ਪੁੱਤ, ਤੁਸੀਂ ਇਹ ਗੱਲ ਨੂੰ ਸਮਝਣਾ ਵੀ ਜੇਕਰ ਤੁਹਾਡਾ ਨਾਮ ਮੈਰਿਟ ਲਿਸਟ ਦੇ ਵਿੱਚ ਨਹੀਂ ਆਇਆ, that means ਤੁਹਾਡਾ ਪੇਪਰ ਜਾਂ ਤੁਹਾਨੂੰ ਕੁਆਲੀਫਾਈਡ ਨਹੀਂ ਮੰਨਿਆ ਗਿਆ, ਤੁਸੀਂ ਕਾਉਂਸਲਿੰਗ ਤੇ ਨਹੀਂ ਜਾਣਾ। ਕਾਉਂਸਲਿੰਗ ਤੇ ਸਿਰਫ ਉਹੀ ਬੱਚਿਆਂ ਨੇ ਜਾਣਾ ਹੈ ਜਿਨ੍ਹਾਂ ਦਾ ਨਾਮ ਮੈਰਿਟ ਲਿਸਟ ਦੇ ਵਿੱਚ ਆਇਆ। ਕਲੀਅਰ? ਸੈਕਿੰਡ, ਉਹ ਕਹਿੰਦੇ ਕਿ ਜਿਹੜੀ ਮੈਰਿਟ ਲਿਸਟ ਹੈਗੀ ਆ, ਉਹਦੇ ਵਿੱਚ ਤੁਹਾਡੇ ਨੇਮ ਦੇ ਅੱਗੇ ਹੀ ਕਾਉਂਸਲਿੰਗ ਡੇਟ ਦਿੱਤੀ ਹੋਈ ਹੈ, ਉਸ ਡੇਟ ਦੇ ਅਕੋਰਡਿੰਗ ਹੀ ਤੁਸੀਂ ਕਾਉਂਸਲਿੰਗ ਦੇ ਵਿੱਚ ਪਹੁੰਚਣਾ ਹੈ। ਸੈਕਿੰਡ ਹੈ, ਜਿਨ੍ਹਾਂ ਬੱਚਿਆਂ ਦਾ ਨਾਮ ਮੈਰਿਟ ਲਿਸਟ ਵਿੱਚ ਨਹੀਂ ਹੈ, ਇਸ ਦਾ ਮਤਲਬ ਹੈ ਉਹਨਾਂ ਦਾ ਸਿਲੈਕਸ਼ਨ ਨਹੀਂ ਹੋਇਆ। ਤਾਂ ਇਹ ਗੱਲ ਮੈਂ ਤੁਹਾਨੂੰ ਪਹਿਲਾਂ ਹੀ ਦੱਸਤੀ ਕਿ ਜੇਕਰ ਤੁਹਾਡਾ ਨਾਮ ਮੈਰਿਟ ਲਿਸਟ ਦੇ ਵਿੱਚ ਨਹੀਂ ਆਇਆ, ਪਰੇਸ਼ਾਨ ਨਾ ਹੋਵੋ ਬੇਟਾ, ਠੀਕ ਹੈ? ਇਹ ਸਮਝੋ ਕਿ ਤੁਹਾਡਾ ਉਹ ਪੇਪਰ ਕੁਆਲੀਫਾਈਡ ਇਹ ਨਹੀਂ ਹੋਇਆ, ਇਸ ਕਰਕੇ ਹੀ ਤੁਹਾਡਾ ਮੈਰਿਟ ਲਿਸਟ ਦੇ ਵਿੱਚ ਨਾਮ ਨਹੀਂ ਆਇਆ। ਤੀਜਾ ਹੈਗਾ, ਮੈਰਿਟ ਲਿਸਟ ਵਿੱਚ ਕਿਸੇ ਵੀ ਤਰ੍ਹਾਂ S C, B C, O B C ਨਹੀਂ ਦੇਖਿਆ ਜਾਂਦਾ। ਉਸ ਵਿੱਚ ਸਿਰਫ ਜਿਸ ਦੇ ਨੰਬਰ ਜਿਸ ਦਾ ਨੰਬਰ ਜਾਂਦੇ ਹੋਣਗੇ, ਕੇਵਲ ਉਹੀ ਬੱਚੇ ਦਾ ਨਾਮ ਮੈਰਿਟ ਵਿੱਚ ਆਉਂਦਾ ਹੈ ਅਤੇ ਉਸਨੂੰ ਜਨਰਲ ਮੈਰਿਟ ਲਿਸਟ ਵਿੱਚ ਹੀ ਦਰਸਾਇਆ ਜਾਂਦਾ ਹੈ। ਤਾਂ ਉਹ ਕਹਿੰਦੇ ਕਿ ਇਹਦੇ ਵਿੱਚ category S C, B C, O B C mention ਨਹੀਂ ਕਰਦੇ, ਸਿਰਫ ਤੁਹਾਡਾ ਨੰਬਰ ਨੰਬਰ ਚੱਕਣਗੇ ਵੀ ਤੁਹਾਡੇ ਕਿੰਨੇ ਨੰਬਰ ਆਏ ਹੈ। ਹਾਂ, ਜਦੋਂ ਤੁਸੀਂ ਕਾਉਂਸਲਿੰਗ ਤੇ ਜਾਓਗੇ, ਜੇ ਤੁਸੀਂ ਐਸ ਸੀ ਕੈਟਾਗਰੀ ਨਾਲ ਬਿਲੋਂਗ ਕਰਦੇ ਹੋ, ਬੀ ਸੀ ਕੈਟਾਗਰੀ ਨਾਲ ਬਿਲੋਂਗ ਕਰਦੇ ਹੋ ਜਾਂ ਓ ਬੀ ਸੀ ਨਾਲ ਸੰਬੰਧਿਤ ਹੋ, ਉੱਥੇ ਤੁਹਾਨੂੰ ਕਾਸਟ ਸਰਟੀਫਿਕੇਟ ਆਪਦਾ ਦੇਣਾ ਪਵੇਗਾ। ਚੌਥਾ ਪੁਆਇੰਟ ਹੈਗਾ ਬੇਟਾ, ਬੱਚਿਆਂ ਦਾ ਸਵਾਲ ਹੈ ਕਿ ਲਿਸਟ ਵਿੱਚ ਸੱਠ ਵਾਲਾ ਵੀ ਹੈ। ਉਹਨਾਂ ਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਹੈਂਡੀਕੈਪਡ ਵਿਮਨ ਹਾਊਸ ਲਈ ਕੁਝ ਸੀਟਾਂ ਉਹਨਾਂ ਨੇ ਵੱਖਰੀ ਲਿਸਟ ਬਣਦੀ ਹੈ। ਤਾਂ ਕਈ ਵਾਰ ਕੋਈ ਬੱਚਿਆਂ ਦੇ ਇਹ ਵੀ ਡਾਊਟ ਹੋਣਗੇ ਕਿ ਸਾਡੇ ਨੰਬਰ ਜ਼ਿਆਦਾ ਸੀ, ਸਾਡਾ ਨਾਮ ਲਿਸਟ ਵਿੱਚ ਨਹੀਂ ਆਇਆ, ਕੁਝ ਘੱਟ ਨੰਬਰਾਂ ਵਾਲਿਆਂ ਦਾ ਵੀ ਨਾਮ ਲਿਸਟ ਦੇ ਵਿੱਚ ਆਇਆ ਹੈ। ਤਾਂ ਬੇਟਾ, ਉਹ ਇਸ ਕਰਕੇ ਹੈ ਕਿ ਕੁਝ ਸੀਟਾਂ ਕੁਝ ਕੋਟਿਆਂ ਲਈ, ਜਿਵੇਂ ਕਿ ਕੁਝ ਬੱਚੇ ਹੈਂਡੀਕੈਪ ਹੁੰਦੇ ਨੇ, ਹੈ ਨਾ, ਇਸ ਤਰ੍ਹਾਂ ਉਹਨਾਂ ਲਈ ਰਿਜ਼ਰਵ ਕੀਤੀਆਂ ਹੋਈਆਂ, ਤਾਂ ਉਹਨਾਂ ਦੀ ਮੈਰਿਟ ਲਿਸਟ ਵੀ ਨੈਚੁਰਲ ਜਿਹੀ ਗੱਲ ਹੈ ਫਿਰ ਘੱਟ ਜਾਏਗੀ, ਠੀਕ ਹੈ? ਤਾਂ ਉਹ ਸੀਟਾਂ ਉਹਨਾਂ ਬੱਚਿਆਂ ਲਈ ਰਿਜ਼ਰਵ ਨੇ। ਕਲੀਅਰ ਬੇਟਾ? ਮੈਨੂੰ ਲੱਗਦਾ ਕਾਫੀ ਤੁਹਾਡੇ ਡਾਊਟਸ ਹੈ ਜਿਹੜੇ ਉਹ ਕਲੀਅਰ ਹੋ ਗਏ ਹੋਣੇ। ਕਿੰਨੇ ਦਿਨਾਂ ਤੋਂ ਤੁਸੀਂ ਮੈਰਿਟ ਮੈਰਿਟੋਰੀਅਸ ਸਕੂਲ ਦੀ ਕਾਉਂਸਲਿੰਗ ਦੀ ਵੇਟ ਕਰ ਰਹੇ ਸੀਗੇ ਤੇ ਫਾਈਨਲੀ ਬੇਟਾ ਤੁਹਾਡਾ ਜੋ ਰਿਜ਼ਲਟ ਹੈਗਾ ਉਹ ਆ ਚੁੱਕਿਆ ਹੈ।
ਉਹਨਾਂ ਉਹ ਸਾਰੇ ਬੱਚੇ ਵਧਾਈ ਦੇ ਪਾਤਰ ਨੇ ਜਿਨ੍ਹਾਂ ਦਾ ਨਾਂ ਇਹਨਾਂ ਮੈਰਿਟ ਲਿਸਟਾਂ ਦੇ ਵਿੱਚ ਆਇਆ ਹੋਇਆ। ਠੀਕ ਹੈ ਜੀ, ਉਹ ਸਾਰੇ ਵਿਦਿਆਰਥੀ ਬੇਟਾ ਹੁਣ ਚੰਗੀ ਤਰ੍ਹਾਂ ਆਪਦੀ ਕਾਉਂਸਲਿੰਗ ਲਈ ਤਿਆਰੀ ਕਰਕੇ ਫਿਰ ਜਾਣ ਮੈਰੀਟੋਰੀਅਸ ਸਕੂਲ ਦੇ ਵਿੱਚ ਕਾਉਂਸਲਿੰਗ ਲਈ। ਠੀਕ ਹੈ, ਜੇ ਕੋਈ ਵੀ ਡਾਊਟ ਹੈ, ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਪੁੱਛੋ। ਜੋ ਪਿਛਲੀਆਂ ਵੀਡੀਓਜ਼ ਹੈ ਉਹ ਦੇਖੋ, ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਹੈ, ਤਾਂ ਤੁਹਾਡੇ ਡਾਊਟਸ ਤਾਂ ਆਪੇ ਕਲੀਅਰ ਹੋ ਜਾਣਗੇ। ਹੁਣ ਰਹਿ ਗਏ ਉਹ ਬੱਚੇ ਜਿਨ੍ਹਾਂ ਦਾ ਨਾਮ ਨਹੀਂ ਆਇਆ ਮੈਰਿਟ ਲਿਸਟ ਦੇ ਵਿੱਚ, ਤਾਂ ਬੇਟਾ ਮੈਂ ਤੁਹਾਨੂੰ ਕੱਲ੍ਹ ਦੀ ਵੀਡੀਓ ਦੇ ਵਿੱਚ ਪਹਿਲਾਂ ਹੀ ਸਮਝਾਇਆ ਸੀ ਕਿ ਜ਼ਿੰਦਗੀ ਦੇ ਵਿੱਚ ਹਮੇਸ਼ਾ ਆਪਾਂ ਨੂੰ ਉਹ ਨਹੀਂ ਮਿਲਦਾ ਜੋ ਆਪਾਂ ਚਾਹੁੰਦੇ ਹਾਂ। ਮੇਬੀ ਕੋਈ ਥੋੜ੍ਹੀ ਬਹੁਤ ਤੁਹਾਡੇ ਐਗਜ਼ਾਮ ਦੀ ਤਿਆਰੀ ਦੇ ਵਿੱਚ ਕਮੀ ਰਹਿ ਗਈ ਹੋਵੇ, ਕਿਉਂਕਿ ਫਾਈਨਲ ਐਗਜ਼ਾਮ ਵੀ ਤੁਹਾਡੇ ਨਾਲ ਨਾਲ ਚੱਲ ਰਹੇ ਸੀਗੇ। ਠੀਕ ਹੈ ਜੀ, ਮਾੜਾ ਮੋਟਾ ਇੱਕ ਅੱਧੇ ਨੰਬਰ ਦੇ ਨਾਲ ਕੋਈ ਫਰਕ ਪੈ ਗਿਆ ਹੋਵੇ ਤਾਂ ਤੁਹਾਡਾ ਨਾਮ ਮੈਰਿਟ ਲਿਸਟ ਦੇ ਵਿੱਚ ਨਾ ਆਇਆ ਹੋਵੇ, ਤਾਂ ਐਡੀ ਵੀ ਕੋਈ ਗੱਲ ਨਹੀਂ ਬੇਟਾ, ਪਰੇਸ਼ਾਨ ਨਹੀਂ ਹੋਣਾ, ਦੁਖੀ ਨਹੀਂ ਹੋਣਾ, ਸੈਡ ਨਹੀਂ ਹੋਣਾ ਤੁਸੀਂ। ਜ਼ਿੰਦਗੀ ਇੱਥੇ ਹੀ ਖਤਮ ਨਹੀਂ ਹੁੰਦੀ ਬੇਟਾ, ਮੈਂ ਬਾਰ-ਬਾਰ ਕਹਿ ਰਹੀ ਹਾਂ, ਜ਼ਿੰਦਗੀ ਦਾ ਨਾਮ ਹੈ ਅੱਗੇ ਵਧਣਾ। ਕੀ ਪਤਾ ਪਰਮਾਤਮਾ ਨੇ ਕੁਝ ਹੋਰ ਇਸ ਤੋਂ ਵਧੀਆ ਤੁਹਾਡੇ ਲਈ ਸੱਚ ਸੋਚਿਆ ਹੋਵੇ। ਠੀਕ ਹੈ ਜੀ, ਜਿਨ੍ਹਾਂ ਬੱਚਿਆਂ ਦਾ ਨਾਮ ਆ ਗਿਆ ਉਹਨਾਂ ਨੂੰ ਬਹੁਤ ਮੁਬਾਰਕਾਂ, ਜਿਨ੍ਹਾਂ ਦਾ ਨਹੀਂ ਆਇਆ ਉਹਨਾਂ ਨੂੰ ਇਹੀ ਸੁਜੈਸ਼ਨ ਹੈ ਕਿ ਹੋਰ ਮਿਹਨਤ ਕਰੋ। ਠੀਕ ਹੈ ਜੀ, ਹੋਰ ਮਿਹਨਤ ਕਰੋ, ਜ਼ਿੰਦਗੀ ਦੇ ਵਿੱਚ ਅੱਗੇ ਵਧੋ, ਬਹੁਤ ਮੌਕੇ ਆਉਣਗੇ ਬੇਟਾ। ਕਲੀਅਰ? ਅਤੇ ਫਿਰ ਵੀ ਕੋਈ ਡਾਊਟ ਹੋਇਆ ਬੇਟਾ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਲੈਣਾ। ਇੱਥੇ ਹੀ ਇਹਨਾਂ ਸ਼ਬਦਾਂ ਦੇ ਨਾਲ ਮੈਂ ਸੈਸ਼ਨ ਨੂੰ ਐਂਡ ਕਰਦੀ ਹਾਂ। ਅੱਜ ਦੀ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰਨਾ, ਵੱਧ ਤੋਂ ਵੱਧ ਬੱਚਿਆਂ ਨਾਲ ਸ਼ੇਅਰ ਕਰਨਾ, ਹਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤਾਂ ਕਿ ਇਹ ਚੈਨਲ ਸਟੱਡੀ ਵਿੱਚ ਵੀ ਤੁਹਾਡੀ ਇਸੇ ਤਰ੍ਹਾਂ ਹੀ ਹੈਲਪ ਕਰਦੀ ਰਹੇ। ਇਸ ਚੈਨਲ 'ਤੇ ਬੇਟਾ ਆਪਾਂ ਅੱਠਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਲਗਭਗ ਸਾਰੇ ਹੀ ਵਿਸ਼ਿਆਂ ਦੀ ਤਿਆਰੀ ਵੀ ਕਰਵਾ ਰਹੇ ਹਾਂ, ਤਾਂ ਇਸ ਚੈਨਲ 'ਤੇ ਤੁਸੀਂ ਆਪਣੇ ਵਿਸ਼ਿਆਂ ਦੀ ਤਿਆਰੀ ਵੀ ਕਰ ਸਕਦੇ ਹੋ। ਤਾਂ ਹਮੇਸ਼ਾ ਮੇਰੇ ਨਾਲ ਜੁੜੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਾਂਗੇ ਹੁਣ ਆਪਾਂ ਨੈਕਸਟ ਵੀਡੀਓ ਦੇ ਵਿੱਚ। ਟਿਲ then ਆਪਣਾ ਖਿਆਲ ਰੱਖਣਾ। Never give up. Good bye.